ਅਧਿਕਾਰ ਸਾਹਿਬ ਪੁਲਿਸ ਵੱਲੋਂ ਜਿਹੜੇ ਮਾਰੇ ਅਨਸਰਾਂ ਦੇ ਖਿਲਾਫ ਮੁਹਿੰਮ ਚੜੀ ਗਈ ਹੈ ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ ਜਿਹਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਉਹਨਾਂ ਨੂੰ ਚੰਗੀ ਸਫਲਤਾ ਮਿਲੀ ਹੈ ਤਿੰਨ ਵੱਖ-ਵੱਖ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਂਡ ਪੀਐਸ ਦੀ ਰਿਕਵਰੀ ਅੱਜ ਦੇ ਵਿੱਚ ਇੱਕ ਪਰਚੇ ਦੇ ਵਿੱਚ 5 ਕਿਲੋ ਅਫੀਮ ਇੱਕ ਦੇ ਵਿੱਚ 300 ਗ੍ਰਾਮ ਹੈਰੋਇਨ ਅਤੇ ਇੱਕ ਹੋਰ ਐਫਆਈਆਰ ਜਿਹਦੇ ਵਿੱਚ ਦੋ ਨਾਜਾਇਜ਼ ਪਿਸਤਲ ਪੱਤੀ ਬੋਟਲ ਅਤੇ 10 ਗਿੰਦਾ ਰਾਉਂਡ ਦੀ ਰਿਕਵਰੀ ਕੀਤੀ। ਇਹਨਾਂ ਦੇ ਸਬੰਧਤ ਸੂਚਨਾ ਅੱਗੇ 18 ਪਰਚਿਆਂ ਦੇ ਵਿੱਚ 6 ਦੋਸ਼ੀ ਗ੍ਰਿਫਤਾਰ ਹੋਏ। ਅ एसपी ਡੀ ਫਟੋਗਰ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਜਿਹੜੀ ਟੀਮ ਬਣੀ ਸੀਗੀ ਉਹਨਾਂ ਨੇ ਆਮ ਜਾਗ ਦੇ ਵਿੱਚ ਪਰਚਾ ਦਰਜ ਕਰਕੇ ਰਿਪੋਰਟ ਨੰਬਰ 111 ਅਸਲਾ ਐਕਟ ਅੰਡ ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਅ ਇਹ ਜਿਹੜਾ ਬੰਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹਦੇ ਕੋਲੋਂ ਵੈਪਨ ਵੀ ਰਿਕਵਰੀ ਹੋਈ ਹੈ ਦੋ ਜਿਹੜੇ ਨੇ ਇਲੇਟ ਵੈਪਨ 32 ਬੋਲ ਸਮੇਤ 10 ਦਿੰਦਾ ਰਾਉਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ ਇਹ ਜੋ ਜੇਮਸ ਨਾਮ ਦਾ ਬੰਦਾ ਹੈ ਅਲੀਪੁਰ ਸੰਧਲ ਆਧਾਰ ਰਹਿਣ ਵਾਲਾ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਰਿਕਵਰੀ ਹੋਣਗੀਆ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਇਸ ਕੇਸ ਦੇ ਉੱਤੇ ਪਤਿਸ਼ਟ ਪੇੜ ਆ ਰਹੀ ਹੈ ਆ ਯਾਨੀ ਕਿ ਇਹ ਵੈਪਨ ਕਿਥੋਂ ਲੈ ਕੇ ਆਂਦੇ ਗਏ ਅਗੇ ਇਹ ਹੋਰ ਵਾਰਦਾਤ ਦੇ ਵਿੱਚ ਯੂਸ ਵੈਨੇ ਕਿ ਨਹੀਂ ਇਹ ਜਿਹੜਾ ਪੂਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਇਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਇਹਦੇ ਵਿੱਚ ਹੋਰ ਵੀ ਰਿਕਵਰੀ ਕੀਤੀ ਗਈ ਤੇ ਕਰਾਈਂ ਦੀ ਜੋ ਹੋ ਗਈ ਜਿਹੜੇ ਗਰੂਪ ਦੇ ਵਿੱਚ ਬੰਦੇ ਕਿਉਂਕਿ ਗਰੂਪ ਦੇ ਵਿੱਚ ਹੋਰ ਵੀ ਬੰਦੇ ਨੇ ਜੀ ਫਰਦਰ ਸੇਕ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਦਾ ਨਾਮ ਡਿਸਕਲੋਸ ਕਰ ਰਹੇ ਤਾਂ ਕਿ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਅਰੈਸਟ ਕਰ ਸਕੀਏ ਤੇ ਇਸ ਮੁੱਦੇ ਤੇ ਹੋਰ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਨਹੀਂ ਪਤਾ ਕਿ ਹੋਰ ਵੀ ਰਿਕਵਰੀ ਇਸ ਸਟੇਜ ਦੇ ਵਿੱਚ ਕੀਤੀਆਂ ਜਾਣਗੀਆਂ ਕਿਹਨੇ ਮੰਗਦੇ ਦੋਸਤ ਜੀ ਡਿਗਟ ਡਿਟ ਬਿਕੈਤੀ ਦਾ ਪਰਚਾ ਦਰਜ ਹੈ ਪਰ ਕਿਉਂਕਿ ਇਹ ਵੈਪਨ ਸਾਨੂੰ ਰਿਕਵਰ ਹੋਏ ਨੇ ਇਸ ਕਰਕੇ ਅਸੀਂ ਇਹ ਵਿੱਚ ਤਤਕੀਸ਼ ਕਰ ਰਹੇ ਹਾਂ ਕਿ ਵੈਪਨ ਕਿਹਨੂੰ ਹੋਰ ਬਾਟਰ ਚੂਜ਼ ਹੋਏ ਨੇ ਕਿਥੋਂ ਲੈ ਆਂਦੇ ਸੀ ਕੁਛ ਕਿਤੇ ਜੀ ਜੀ ਸਾਨੂੰ ਮੈ ਜਿੱਤਾ ਕੀ ਦੱਸਿਆ ਕਿ ਕਿ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜਿੱਥੋਂ ਲੈ ਕੇ ਆਂਦਾ ਸੀਗਾ ਉਹਨਾਂ ਨੂੰ ਨਾਮ ਦੇ ਪਰ ਇਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਹੈ ਆਰ ਨੰਬਰ ਇਥੋਂ ਸਟਾਰਟ ਹੈ ਐ ਐਨਡੀਪੀਐਸ ਐਕਟ ਮੰਡੀ ਥਾਣਾ ਮੰਡੀ ਦੇ ਬਿੰਦੜ ਦੇ ਅਧੀਨ ਪਰਚਾ ਦਰਜ ਹੋਇਆ ਜਿਦੇ ਵਿੱਚ 5 ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ ਹੈ ਅਮ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਜਿਹੜੀ ਰਿਕਵਰੀ ਕੀਤੀ ਗਈ ਹੈ ਇਹ ਬੈਕਵਰਡ ਲਿੰਕ ਦੇ ਵਿੱਚ ਸਾਨੂੰ ਪਤਾ ਚੱਲਿਆ ਹੈ ਕਿ ਇਹ ਝਾਰਖੰਡ ਤੋਂ ਫੀਮਾਰੀ ਸੀਗੀ ਤੇ ਤਿੰਨ ਬੰਦੇ ਜੋ ਕਿ ਆਫੀਮ ਲੈ ਕੇ ਇਥੇ ਆ ਰਹੇ ਸੀਗੇ ਉਹਨਾਂ ਨੂੰ ਦਰਾਨੇ ਨਾਕਾਬੰਦੀ ਰੋਕਿਆ ਗਿਆ ਅਤੇ ਉਹਨਾਂ ਤੋਂ 5 ਕਿਲੋ ਫੀਮ ਦੀ ਰਿਕਵਰੀ ਕੀਤੀ ਗਈ ਇਹਨਾਂ ਜਿਹੜੇ ਜਿਹੜੇ ਬੰਦਿਆਂ ਤੋਂ ਇਹ ਆਫੀਮ ਰਿਕਵਰ ਕੀਤੀ ਗਈ ਹੈ ਉਹਨਾਂ ਦੇ ਨਾਮ ਰਜਨੇਸ਼, ਸਤਵੀਰ ਅਤੇ ਧਰਮਵੀਰ ਹਨ ਜਿਹੜੇ ਤਕਵੀਰ ਅਤੇ ਪਰਮਵੀਰ ਨੇ ਉਹ ਸਖੇ ਭਰਾ ਨੇ ਅਤੇ ਬਗਾਈਆਂ ਦੇ ਰਹਿਣ ਵਾਲੇ ਨੇ ਹਮਦਰ ਉੱਤਰ ਪ੍ਰੇਸ਼ ਤੇ ਪਾਸੇ ਨੇ ਤੇ ਇਹ ਸਾਰੇ ਇੱਕੋ ਹੀ ਏਰੀਆ ਦੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤਿੰਨੋਂ ਇਸ ਕੇਸ ਦੇ ਵਿੱਚ ਵੀ ਅਸੀਂ ਬੈਕਵਰਡ ਅਤੇ ਫੋਰਵਰਡ ਲਿੰਕ ਯਾਨੀ ਕਿ ਅਖੀਂ ਕਿੱਥੋਂ ਆ ਰਹੀ ਸੀ ਅੱਗੇ ਕਿੱਥੇ ਦਿੱਤੀ ਜਾ ਰਹੀ ਸੀ ਇਹਦੇ ਵਿੱਚ ਉੰਗਿਆਈ ਦੇ ਵਿੱਚ ਤਫਤੀਸ਼ ਕਰਨ ਲੱਗੇ ਹੋਏ ਆ ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਇਸ ਕੇਸ ਵਿੱਚ ਵੀ ਸਾਨੂੰ ਹੋਰ ਅਗਰੇ ਕੱਦਮ ਹੋਣਗੇ ਜੀ ਵੇਚਣ ਵਾਸਤੇ ਆ ਰਹੇ ਸੀ ਕੀ ਨਾ ਇੱਥੇ ਕੀ ਮਾਮਲਾ ਜੀ ਬਿਲਕੁਲ ਇਹ ਵੇਚਣ ਵਾਸਤੇ ਆ ਰਹੇ ਸੀਗੇ ਤੇ ਐਜ਼ ਅ ਕੂਰੀਅਰ ਇਹ ਲੈ ਕੇ ਆ ਰਹੇ ਸੀ ਆਪੀ ਤੇ ਕਿਨਾਂ ਨੂੰ ਇਹਨਾਂ ਨੇ ਡਿਲੀਵਰ ਕਰਨੀ ਸੀ ਤੇ ਅੱਗੇ ਕੀ ਕਰਨਾ ਸੀ ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਅਰੈਸਟ ਕਰਾਂਗੇ